ਸਵਾਗਤ ਹੈ ਸਾਥੀਓ ਤੁਹਾਡਾ 22 Live News ਦੇ ਉੱਤੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਲੋਕ ਸਭਾ 2024 ਦੀਆਂ ਇਲੈਕਸ਼ਨਾਂ ਪੰਜਾਬ ਔਰ ਭਾਰਤ ਦੇ ਵੱਖ-ਵੱਖ ਸੂਬਿਆਂ ਵਿੱਚ ਹੋ ਰਹੀਆਂ ਆ। ਇਸ ਸਮੇਂ ਅਸੀਂ ਜਲੰਧਰ ਦੇ ਪਿੰਡ ਗੁੜਿਆਂ ਵਿੱਚ ਮੌਜੂਦ ਹਾਂ। ਸਾਡੇ ਨਾਲ ਰਜੀਵ ਗੁੜੇ ਜੀ ਹਨ। ਆਪਾਂ ਇਹਨਾਂ ਤੋਂ ਜਾਣਦੇ ਹਾਂ ਕਿ ਪਿੰਡ ਗੁੜਿਆਂ ਦੇ ਵਿੱਚ ਕਿਸ ਤਰ੍ਹਾਂ ਵੋਟਾਂ ਦਾ ਜਿਹੜਾ ਰੁਝਾਨ ਆ, ਕਿਸ ਤਰ੍ਹਾਂ ਲੋਕ ਆ ਰਹੇ ਆ, ਔਰ ਅਸੀਂ ਬੂਥ ਵੀ ਚੈੱਕ ਕੀਤੇ ਆ, ਸਾਰੇ ਬੂਥ ਜਿਹੜੇ ਆ ਇਕੱਠੇ ਲੱਗੇ ਆ। ਆਓ ਆਪਾਂ ਗੱਲਬਾਤ ਕਰਦੇ ਹਾਂ ਰਜੀਵ ਗੁੜੇ ਨਾਲ। ਸਰ, ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਰਜੀਵ ਗੁੜੇ ਸਾਹਿਬ, ਪਿੰਡ ਗੁੜਿਆਂ ਦੇ ਵਿੱਚ ਲੋਕ ਜਿਹੜੇ ਆ, ਉਹਨਾਂ ਦੇ ਵਿੱਚ ਅੱਜ ਵੋਟ ਪਾਉਣ ਦਾ ਕਿਹੋ ਜਿਹਾ ਰੁਝਾਨ ਨਜ਼ਰ ਆ ਰਿਹਾ?
ਦੇਖੋ ਜੀ, ਲੋਕੀ ਵੋਟ ਨੂੰ ਲੈ ਕੇ ਬਹੁਤ ਉਤਸ਼ਾਹਿਤ ਆ ਅਤੇ ਵਧੀਆ ਤਰੀਕੇ ਨਾਲ ਸਵੇਰ ਤੋਂ ਕੰਮ ਚੱਲ ਰਿਹਾ ਵੋਟਾਂ ਦਾ, ਇਲੈਕਸ਼ਨ ਸੰਬੰਧੀ ਜੋ ਵੀ ਕਾਰੋਬਾਰ ਚੱਲ ਰਿਹਾ ਹੈ। ਅਤੇ ਦੂਜੀ ਗੱਲ ਇਹ ਵੀ ਇੱਥੇ ਇਲੈਕਸ਼ਨ ਜਿਹੜੀ ਆ ਪਾਰਟੀ ਲੈਵਲ 'ਤੇ ਨਹੀਂ, ਇੱਕ ਭਾਈਚਾਰਕ ਸਾਂਝਾਂ ਤੌਰ 'ਤੇ ਹੁੰਦੀ ਆ ਅਤੇ ਸਾਰੇ ਬੰਦੇ ਰਲ ਮਿਲ ਕੇ ਕਰਦੇ ਆ। ਠੀਕ ਆ, ਬਾਕੀ ਹਰੇਕ ਪਾਰਟੀ ਦੇ ਆਪਣੇ ਆਪਣੇ ਵਿਚਾਰ ਆ, ਕੋਈ ਕਿਸੇ ਪਾਰਟੀ ਦੇ ਵਿਚਾਰਾਂ ਨਾਲ ਸਹਿਮਤ ਆ, ਕੋਈ ਕਿਸੇ ਪਾਰਟੀ ਦੇ ਵਿਚਾਰਾਂ ਨਾਲ ਸਹਿਮਤ, ਅਤੇ ਇਹ ਚੀਜ਼ਾਂ ਤੋਂ ਉੱਚਾ ਉੱਠ ਕੇ ਇੱਕ ਭਾਈਚਾਰਕ ਸਾਂਝ ਨੂੰ ਪਹਿਲ ਦਿੱਤੀ ਜਾਂਦੀ ਇੱਥੇ।
ਬਿਲਕੁਲ ਰਜੀਵ ਸਾਹਿਬ, ਅਸੀਂ ਵੀ ਦੇਖਿਆ ਕਿ ਬੂਥ ਜਿਹੜੇ ਆ ਸਾਰੀਆਂ ਪਾਰਟੀਆਂ ਨੇ ਬਿਲਕੁਲ ਨਾਲ ਨਾਲ ਜਿਹੜੇ ਲਗਾਏ ਹੋਏ ਆ ਔਰ ਭਾਈਚਾਰਕ ਸਾਂਝ ਦਾ ਇੱਕ ਬਹੁਤ ਵੱਡਾ ਜਿਹੜਾ ਸੁਨੇਹਾ ਆ, ਕੀ ਕਹਿਣਾ ਚਾਹੋਗੇ?
ਇਹ ਸੁਨੇਹਾ ਇਸ ਵਾਰ ਨਹੀਂ, ਹਰ ਇਲੈਕਸ਼ਨ 'ਚ ਇਸੇ ਤਰ੍ਹਾਂ ਹੀ ਅਸੀਂ ਬਾਕੀ ਨਾਲ ਦੇ ਪਿੰਡਾਂ 'ਚ ਚਾਹੁੰਦੇ ਹਾਂ ਵੀ ਪਹੁੰਚੇ ਕਿ ਇੱਦਾਂ ਭਾਈਚਾਰਾ ਜਿਹੜਾ ਹਮੇਸ਼ਾ ਕਾਇਮ ਰਿਹਾ ਜਾਵੇ। ਅਤੇ ਬਾਕੀ ਜਿਹੜੀਆਂ ਇਲੈਕਸ਼ਨਾਂ ਇਹ ਤਾਂ ਹਰ ਵਾਰੀ ਆਉਣੀਆਂ ਹੀ ਆਉਣੀਆਂ ਆ। ਇਹ ਤੋਂ ਬਾਅਦ ਪੰਚਾਇਤੀ ਇਲੈਕਸ਼ਨਾਂ ਆ ਜਾਣੀਆਂ ਆ, ਫਿਰ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਆ ਜਾਣੀਆਂ ਆ। ਜਿੱਦਾਂ ਉਹਨਾਂ ਦੀ ਸੀਰੀਜ਼ ਬਣੀ ਹੋਣੀ ਆ, ਉੱਦਾਂ ਇਲੈਕਸ਼ਨਾਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ। ਭਾਈਚਾਰਾ ਜਿਹੜਾ ਉਹ ਹਮੇਸ਼ਾ ਕਾਇਮ ਰੱਖਣਾ ਚਾਹੀਦਾ ਆ।
ਰਜੀਵ ਗੁੜਾ ਸਾਹਿਬ, ਇੱਕ ਲਾਸਟ ਸਵਾਲ ਤੁਹਾਡੇ ਨਾਲ ਕਰਦੇ ਹਾਂ ਕਿ ਜਲੰਧਰ ਲੋਕ ਸਭਾ ਤੇ ਜਿਹੜਾ ਪੰਜ ਕੋਣਾ ਮੁਕਾਬਲਾ ਆ, ਕਿਹੜੀ ਕਿਹੜੀ ਪਾਰਟੀ ਨੂੰ ਤੁਸੀਂ ਸਭ ਤੋਂ ਅੱਗੇ ਜਿਹੜਾ ਸਮਝ ਰਹੇ ਇਸ ਸਮੇਂ?
ਦੇਖੋ ਜੀ, ਇਹ ਤਾਂ ਹਰੇਕ ਬੰਦੇ ਦੀ ਆਪਣੀ ਆਪਣੀ ਸੋਚ ਆ। ਬਾਕੀ ਜੇ ਪੰਜ ਕੋਣਾ ਮੁਕਾਬਲਾ, 21 ਕੈਂਡੀਡੇਟ ਖੜ੍ਹੇ ਆ ਔਰ ਸਾਰੇ ਹੀ ਜਿੱਤ ਨੂੰ ਮੰਨ ਕੇ ਖੜ੍ਹੇ ਆ ਵੀ ਮੈਂ ਜਿੱਤਦਾ, ਮੈਂ ਜਿੱਤਦਾ। ਅਤੇ ਮੇਰੇ ਮੱਦੇਨਜ਼ਰ ਜੇ ਦੇਖਿਆ ਜਾਵੇ ਤਾਂ ਮੇਰੇ ਹਿਸਾਬ ਨਾਲ ਬਲਵਿੰਦਰ ਕੁਮਾਰ ਐਡਵੋਕੇਟ ਅਤੇ ਸਾਡੀ ਪਾਰਟੀ ਦੇ ਕੈਂਡੀਡੇਟ ਸਰਦਾਰ ਚਰਨਜੀਤ ਸਿੰਘ ਚੰਨੀ, ਉਹਨਾਂ ਦੇ ਦਰਮਿਆਨ ਮੁਕਾਬਲਾ ਚੱਲ ਰਿਹਾ ਆ ਅਤੇ ਉਮੀਦ ਆ ਵੀ ਸਾਡੀ ਪਾਰਟੀ ਲੀਡ ਕਰੂਗੀ।
ਸਰ, ਸੱਤਾਧਾਰੀ ਪਾਰਟੀ ਨੇ ਪਵਨ ਕੁਮਾਰ ਟੀਨੂ ਨੂੰ ਉਤਾਰਿਆ, ਉਹ ਵੀ ਦਾਅਵੇ ਕਰ ਰਹੀ ਹੈ ਕਿ ਸਾਡੀ ਪਾਰਟੀ ਜਿਹੜੀ ਸੀਟ ਜਿੱਤੇਗੀ। ਇਸੇ ਤਰ੍ਹਾਂ ਹੀ ਭਾਜਪਾ ਨੇ ਸੁਸ਼ੀਲ ਰਿੰਕੂ ਨੂੰ ਉਤਾਰਿਆ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਸਰ, ਉਹਨਾਂ ਬਾਰੇ ਇਹ ਕਹਿਣਾ ਆ ਵੀ ਸਾਡੇ ਪਿੰਡ 'ਚ ਦਲ ਬਦਲੂਆਂ ਨੂੰ ਬਾਹਲੀ ਤਵੱਜੋ ਨਹੀਂ ਦਿੰਦੇ ਲੋਕ। ਉਹ ਕਹਿੰਦੇ ਇਹਨਾਂ ਦਾ ਕੋਈ ਦੀਨ ਮਾਨ ਹੈ ਨਹੀਂ ਗਾ, ਇਹ ਅੱਜ ਇੱਧਰ ਸਾਨੂੰ ਲੜਾ ਕੇ ਅਤੇ ਕੱਲ੍ਹ ਨੂੰ ਇਹਨਾਂ ਨੇ ਪਤਾ ਨਹੀਂ ਕਿਹੜੀ ਪਾਰਟੀ ਤੋਂ ਜਾ ਕੇ ਇਲੈਕਸ਼ਨ ਲੜਨੀ ਆ। ਵੀ ਅਸੀਂ ਆਪਣਾ ਭਾਈਚਾਰਾ ਕਾਇਮ ਰੱਖਣਾ ਅਤੇ ਦਲ ਬਦਲੂਆਂ ਦਾ ਸਾਥ ਨਹੀਂ ਦੇ ਰਹੇ।
ਰਜੀਵ ਗੁੜਾ ਜੀ, ਜਿੱਦਾਂ ਨਕੋਦਰ ਵਿਧਾਨ ਸਭਾ ਦੀ ਆਪਾਂ ਗੱਲ ਕਰੀਏ ਤਾਂ ਇੱਥੇ ਅਕਾਲੀ ਦਲ ਦਾ ਪਹਿਲਾਂ ਜਿਹੜਾ ਵਿਧਾਇਕ ਸੀਗਾ, ਉਹ ਵੀ ਕਹਿ ਰਿਹਾ ਕਿ ਅਸੀਂ ਬਹੁਤ ਜ਼ਿਆਦਾ ਸਟਰੋਂਗ ਹੋ ਗਏ ਹਾਂ। ਮਹਿੰਦਰ ਸਿੰਘ ਕੇਪੀ ਦੀ ਇੰਟਰਵਿਊ ਕੀਤੀ ਸੀ, ਉਹ ਕਹਿ ਰਿਹਾ ਕਿ ਅਕਾਲੀ ਦਲ ਭਾਰੀ ਬਹੁਮਤ ਨਾਲ ਜਿੱਤੇਗਾ। ਕੀ ਕਹਿਣਾ ਚਾਹੋਗੇ?
ਦੇਖੋ ਸਰ, ਉਹ 2009 'ਚ ਵੀ ਇਲੈਕਸ਼ਨ ਲੜੀ ਸੀ, ਉਹਨੀ MP ਬਣੇ ਸੀਗੇ ਅਤੇ ਸਾਡੇ ਪਿੰਡ ਵੀ ਆਏ ਸੀ, ਉਹਨਾਂ ਦੀ ਮੀਟਿੰਗ ਵੀ ਹੋਈ ਸੀਗੀ। ਅਤੇ ਉਸ ਤੋਂ ਬਾਅਦ ਕੀ ਹੈ ਕਿ ਉਹਨਾਂ ਨੇ 2009 'ਚ ਬਸ ਇਲੈਕਸ਼ਨ ਦੇ ਟਾਈਮ ਘੁੰਮ ਲਿਆ ਜਿਹੜਾ ਘੁੰਮ ਲਿਆ, ਉਦੋਂ ਬਾਅਦ 'ਚ ਤਾਂ ਫਿਰ ਉਹ ਕਮਰੇ 'ਚ ਹੀ ਰਹੇ, ਬਾਹਰ ਨਿਕਲੇ ਨਹੀਂ। ਅਤੇ ਜੋ ਸੈਂਟਰ ਗੌਰਮੈਂਟ ਵੱਲੋਂ ਉਹਨਾਂ ਨੂੰ ਫੰਡ ਆਇਆ ਸੀ ਸਰਦਾਰ ਮਨਮੋਹਨ ਸਿੰਘ ਜੀ ਦੀ ਸਰਕਾਰ ਦੁਆਰਾ, ਅਤੇ ਉਹ ਕਿਸੇ ਪਾਸੇ ਉਹਨਾਂ ਕੋਲ ਲੱਗਾ ਹੀ ਨਹੀਂ। ਬਹੁਤ ਭਾਰੀ ਮਾਤਰਾ ਜਿਹੜਾ ਉਹ ਫੰਡ ਸੀਗਾ ਵਾਪਸ ਹੀ ਗਿਆ।
ਅੰਤ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਆ ਪਿੰਡ ਗੁੜਿਆਂ ਦੇ ਲੋਕਾਂ ਨੂੰ?
ਮੈਸੇਜ ਤਾਂ ਇਹੀ ਹੈ ਜੀ ਵੀ ਬਸ ਭਾਈਚਾਰਾ ਕਾਇਮ ਰੱਖੋ ਅਤੇ ਲੀਡਰਾਂ ਮਗਰ ਨਾ ਲੱਗੋ, ਅਤੇ ਬਾਕੀ ਇਹਨਾਂ ਦਾ ਕੋਈ ਦੀਨਮਾਨ ਹੈ ਨਹੀਂ, ਕਹਿੰਦੇ ਕਿੱਧਰੋਂ ਕੱਲ੍ਹ ਨੂੰ ਲੜਨਾ ਆ, ਵੀ ਆਪਾਂ ਤਾਂ ਸਦਾ ਪਿੰਡ 'ਚ ਰਹਿਣਾ ਅਤੇ ਰਲ ਮਿਲ ਕੇ ਰਹੋ ਅਤੇ ਵਧੀਆ ਤਰੀਕੇ ਨਾਲ ਇਲੈਕਸ਼ਨ ਜਿਹੜੀ ਆ ਨਿਬੇੜੀਏ, ਕਿਸੇ ਤਰ੍ਹਾਂ ਨਾਲ ਕਿਸੇ ਨਾਲ ਉਲਝੀਏ ਨਾ, ਕੋਈ ਬਹਿਸੀਏ ਨਾ।
ਧੰਨਵਾਦ ਜੀ, ਧੰਨਵਾਦ। ਸਾਥੀਓ, ਇਹ ਸੀਗੇ ਰਜੀਵ ਗੁੜਾ ਪਿੰਡ ਗੁੜਿਆਂ ਤੋਂ। ਸੋ ਧੰਨਵਾਦ ਜੀ।